ਮੈਨੂੰ ਕਹਿੰਦੇ ਪੱਗ ਬੰਨ੍ਹ ਕੇ ਨਹੀਂ ਦੌੜਨ ਦੇਣਾ, ਬਿਲਕੁਲ ਨਹੀਂ ਦੌੜਨ ਦੇਣਾ। ਮੈਂ ਕਿਹਾ ਮੈਂ ਇਸ ਦੌੜ ਵੜੇਵਾਂ ਲਾਹਣਾ, ਮੈਂ ਕਿਹਾ ਮੈਂ ਦੌੜਨਾ ਹੈ। ਬਿਮਾਰੀ ਤਾਂ ਦੱਸੀ ਨਾ ਕੀ ਆ। ਉਹ ਕਹਿੰਦੇ ਚੱਲ ਪੱਗ ਮਨਜ਼ੂਰ। ਬੜੇ ਫੋਟੋ ਲੱਗ ਗਈਆਂ, ਡੈਂਕੇ ਵੱਜ ਗਏ, ਫੌਜਾਂ ਨੇ ਪੱਗ ਮਨਜ਼ੂਰ ਕਰ ਲਈ। ਦੇਖੇ ਗੱਲ ਅਕਲਮੰਦੀ ਦੀ ਕਿੱਥੇ ਜਾਂਦੀ ਹੈ। ਮੈਂ ਕਿਹਾ ਮੈਂ ਇਸ ਦੌੜ ਚੋਂ ਕੀ ਲੈਣਾ, ਸਾਫਾ ਮੇਰੇ ਸਿਰੋਂ ਲਹਿ ਗਿਆ, ਐਲੜੀ ਦਾੜ੍ਹੀ ਆ, ਸਿਰ ਤੇ ਮੋਰ ਕੇ ਨਾ ਤਾਪ ਇੱਕ, ਅ, ਬਾਲ ਇੱਕ ਨਹੀਂ। ਉਹ ਦੇਖੋ ਮੇਰੀ ਇੱਜ਼ਤ ਬਣਨੀ। ਉਦੋਂ ਤੇ ਲਾ ਫੌਜਾਂ ਨੇ ਪੱਗ ਮਨਜ਼ੂਰ ਕਰਤੀ। ਫੌਜਾਂ ਮੇਰਾ ਉੱਥੇ ਪੇ ਬੈਠਾ ਸੀ ਮਨਜ਼ੂਰ ਕਰਨੇ ਵਾਲਾ, ਰੱਬ ਮਨਜ਼ੂਰ ਕਰਨੇ ਵਾਲਾ ਸੀ। ਲੋਕਾਂ ਨੇ ਫਿਰ ਗਿੱਧੇ ਪਾਏ ਉਦੋਂ ਮੈਰਾਥਨ ਵੀ ਫੌਜਾਂ ਨੇ ਪੱਗ ਮਨਜ਼ੂਰ ਕਰਤੀ। ਦੱਸ ਮੈਂ ਮਨਜ਼ੂਰ ਕਰਨੇ ਵਾਲਾ ਕੌਣ ਹਾਂ? ਰੱਬ ਮਨਜ਼ੂਰ ਕਰ।